ਰਹੇ ਹਾਂ ਜਿਹਦੇ ਕੋਲੇ ਕੁਝ ਹੈ, ਜਿਹੜਾ ਕਿਸੇ ਨੂੰ ਮੋਟੀਵੇਟ ਕਰ ਸਕਦਾ।
ਬਿਲਕੁਲ।
ਹੁਣ ਆਪਾਂ ਮੇਨ ਸਵਾਲ ਤੇ ਆ ਜਾਂਦੇ, ਤੁਹਾਨੂੰ ਮੈਂ ਬੁਲਾਇਆ ਹੀ ਕਿਉਂ ਆ? ਮੇਰੇ ਖਿਆਲ ਮੈਨੂੰ ਪਤਾ ਨਹੀਂ ਪੁੱਛਣਾ ਚਾਹੀਦਾ ਜਾਂ ਨਹੀਂ ਪੁੱਛਣਾ ਚਾਹੀਦਾ।
ਹਾਂਜੀ। ਨਹੀਂ ਨਹੀਂ, ਤੁਸੀਂ ਪੁੱਛ ਲਓ।
ਤੁਹਾਡਾ ਡਿਵੋਰਸ ਦਾ ਕਾਰਨ ਕੀ ਸੀ?
ਮੇਰਾ ਵੀ ਤੇ ਮੈਨੂੰ
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਨਰੂਲਾ ਨਾਲ ਆ, ਮੇਰਾ ਨਾਮ ਲਓ।
ਕਪਿਲ ਨਰੂਲਾ ਨਾਲ ਆ, ਮੇਰਾ ਨਾਮ ਲਓ।
ਇਦਾਂ ਨਹੀਂ, ਇਦਾਂ ਨਹੀਂ, ਸਹੀ ਢੰਗ ਨਾਲ।
ਸੋ welcome back to ਚਾਹ ਤੇ ਚੁਗਲੀ ਵਿਦ ਸਮੀਰ ਓਬਰੋਏ ਐਂਡ ਕਪਿਲ ਨਰੂਲਾ ਮੇਰੇ ਨਾਲ ਨੇ ਤੇ
ਪੇਮੈਂਟ ਚਾਹੀਦੀ ਹੈ ਨਾ? ਚਾਹੀਦੀ।
ਪ੍ਰੋਡਿਊਸਰ ਜਿਹੜਾ ਨਾ ਉਹ ਮੇਰਾ ਭਰਾ ਵਾ।
ਤੇ ਮੇਰਾ ਬੇਟਾ ਵਾ।
ਚਲੋ ਫਿਰ ਠੀਕ ਹੈ, ਸੌਰੀ, ਗਲਤੀ ਮੇਰੇ ਵੱਲੋਂ।
ਚਲੋ ਸਹੀ ਢੰਗ ਨਾਲ ਕਰੋ ਸਟਾਰਟ।
ਓਕੇ।
ਨਹੀਂ, ਕੀ ਦਿਖਾਉਣਾ ਚਾਹੁੰਦੇ ਆ ਤੁਸੀਂ ਵੀ ਤੁਹਾਡੇ ਕੋਲ ਪੈਸਾ ਹੈਗਾ ਤੇ ਬਾਕੀ ਜਿਹੜੀ ਦੁਨੀਆ ਫਿਰਦੀ ਆ ਉਹਨਾਂ ਨੇ ਕਦੇ ਪੈਸਾ ਹੀ ਨਹੀਂ ਦੇਖਿਆ ਹੈਗਾ। ਤੁਸੀਂ ਹਰੇਕ ਪੋਡਕਾਸਟ ਦੇ ਵਿੱਚ, ਹਰੇਕ ਨਹੀਂ ਦੂਜੇ ਤੀਜੇ ਪੋਡਕਾਸਟ ਦੇ ਵਿੱਚ ਤਾਂ ਗੱਲ ਲਾਜ਼ਮੀ ਕਰਨੀ ਹੁੰਦੀ ਆ ਵੀ ਹਾਂ ਤੂੰ ਪੇਮੈਂਟ ਲੈਣੀ ਆ। ਪੇਮੈਂਟ ਲੈਣੀ ਦਾ ਕੀ ਮਤਲਬ ਆ? ਵੀ ਤੁਸੀਂ ਲੋਕਾਂ ਨੂੰ ਇਹੀ ਦਿਖਾਉਂਦੇ ਆ ਵੀ ਹਾਂ ਤੁਹਾਡੇ ਕੋਲ ਪੈਸਾ ਹੈਗਾ। ਭਾਜੀ ਪੈਸਾ ਹੱਥਾਂ ਦੀ ਮੈਲ ਆ, ਜੇ ਅੱਜ ਹੈਗਾ ਨਾ ਤੇ ਕੱਲ੍ਹ ਨੂੰ ਨਹੀਂ ਹੋਣਾ ਤੁਹਾਡੇ ਹੱਥ 'ਚ, ਇਹ ਗਾਇਬ ਹੋ ਜਾਣਾ ਇੱਕੋ ਦਮ। ਇੰਨਾ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਘਮੰਡ ਨਹੀਂ ਕਰਨਾ ਚਾਹੀਦਾ ਗਾ। ਪੈਸਾ ਪੈਸਾ ਪੈਸਾ, ਤੁਹਾਨੂੰ ਪੈਸੇ ਤੋਂ ਬਿਨਾਂ ਹੋਰ ਕੀ ਗੱਲ ਆਉਂਦੀ ਆ? ਕਿ ਤੁਸੀਂ ਇਹੀ ਚਾਹੁੰਦੇ ਆ ਵੀ ਲੋਕ ਤੁਹਾਨੂੰ ਦੇਖ ਕੇ ਜੈਲਸ ਫੀਲ ਕਰਨ, ਮੱਚਣ, ਕੋਈ ਇਹੋ ਜਿਹਾ ਸਟੈਪ ਚੱਕਣ ਵੀ ਅਸੀਂ ਵੀ ਪੈਸਾ ਕਮਾਉਣਾ, ਅਸੀਂ ਵੀ ਇਹਨਾਂ ਵਾਂਗੂ ਐਸ਼ ਕਰੀਏ, ਤੇ ਗ- ਇਸੇ ਚੱਕਰ ਦੇ ਵਿੱਚ ਕੋਈ ਅਗਲਾ ਗਲਤ ਸਟੈਪ ਚੱਕ ਲਵੇ। ਤੁਸੀਂ ਕਿਹੜਾ ਜ਼ਿੰਮੇਵਾਰੀ ਲੈਣੀ ਹੈ ਵੀ ਹਾਂ ਅਸੀਂ ਲੋਕਾਂ ਨੂੰ ਉਕਸਾਇਆ, ਅਸੀਂ ਸੋਸ਼ਲ ਮੀਡੀਆ 'ਤੇ ਭੌਂਕਦੇ ਰਹਿੰਦੇ ਹਾਂ ਵੀ ਹਾਂ ਸਾਡੇ ਕੋਲ ਪੈਸਾ ਪੈਸਾ ਪੈਸਾ। ਤੁਹਾਨੂੰ ਇਹ ਚੀਜ਼ ਨਾਲ ਕੋਈ ਮਤਲਬ ਨਹੀਂ ਗਾ। ਪਰ ਜੇ ਅਗਲੇ ਨੇ ਤੁਹਾਡੀ ਵੀਡੀਓ ਵੇਖ ਕੇ ਵੀ ਹਾਂ ਇਹਨਾਂ ਕੋਲ ਪੈਸਾ ਹੈਗਾ, ਇਹ ਐਸ਼ ਕਰਦੇ ਆ, ਮੈਨੂੰ ਵੀ ਇੰਨਾ ਪੈਸਾ ਚਾਹੀਦਾ, ਕੋਈ ਉਹੋ ਜਿਹਾ ਸਟੈਪ ਚੱਕ ਲਿਆ ਜਿਹੜਾ ਉਹਨੂੰ ਨਹੀਂ ਚੱਕਣਾ ਚਾਹੀਦਾ, ਉਹ ਬੰਦਾ ਸਾਰੀ ਜ਼ਿੰਦਗੀ ਪਛਤਾਵੇ। ਫੇਰ ਤੁਸੀਂ ਤਾਂ ਬੋਲ ਕੇ ਹਟ ਜਾਂਦੇ ਆ, ਚਾਰ ਵਿਊ ਲੈਣ ਦੀ ਖਾਤਰ ਕੁਛ ਵੀ ਬੋਲ ਦਿੰਦੇ ਆ। ਪਰ ਜਿਹੜੀ ਆਡੀਅੰਸ ਤੁਹਾਨੂੰ ਵੇਂਹਦੀ ਆ ਉਹਦਾ ਵੀ ਤਾਂ ਵੇਖੋ ਨਾ ਵੀ ਹਾਂ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਗੇ। ਜੇ ਤੁਸੀਂ ਅਮੀਰ ਆ ਨਾ ਤੇ ਇੱਥੇ ਬਹੁਤ ਦੁਨੀਆ ਗਰੀਬ ਬੈਠੀ ਆ, ਤੇ ਇਹ ਵੀ ਨਹੀਂ ਗਾ ਵੀ ਉਹਨਾਂ ਕੋਲ ਫੋਨ ਹੈ ਨਹੀਂ ਗਾ, ਫੋਨ ਤੇ ਉਹ ਵੀ ਦੇਖਦੇ ਹੋਣਗੇ। ਤੇ ਤੁਹਾਨੂੰ ਵੇਖ ਕੇ ਜੋ ਤੁਸੀਂ ਇਹ ਗੱਲਾਂ ਕਰਦੇ ਆ, ਤੁਹਾਨੂੰ ਵੇਖ ਕੇ ਉਹਨਾਂ ਦੇ ਦਿਮਾਗ 'ਚ ਵੀ ਜਾਂਦੀ ਹੋਊਗੀ ਵੀ ਕਾਸ਼ ਸਾਡੇ ਕੋਲ ਵੀ ਇੰਨਾ ਪੈਸਾ ਹੁੰਦਾ, ਜਾਂ ਫਿਰ ਕਾਸ਼ ਅਸੀਂ ਇਹਨਾਂ ਦੇ ਨਾਲ ਕੰਮ ਕਰ ਲਈਏ, ਸਾਨੂੰ ਪੇਮੈਂਟ ਚੰਗੀ ਮਿਲੂਗੀ। ਕੱਲੇ ਕੱਲੇ ਤੁਹਾਡੇ ਟੱਬਰ ਦੇ ਕੱਲੇ ਕੱਲੇ ਮੈਂਬਰ ਦਾ YouTube channel ਬਣਿਆ ਵਾ, ਕੱਲੇ ਕੱਲੇ ਮੈਂਬਰ ਦਾ। ਜਾਂ ਤਾਂ ਹੋਵੇ ਨਾ ਇੱਕ ਅੱਧੇ ਮੈਂਬਰ ਦਾ ਬਣਿਆ ਹੋਵੇ ਤਾਂ ਵੀ ਆ। ਤੁਹਾਡੇ ਜੇ ਚਾਰ ਜਾਣੇ ਨਾ ਤੁਸੀਂ ਫੈਮਿਲੀ ਦੇ ਵਿੱਚ, ਚਾਰਾਂ ਦਾ YouTube channel ਬਣਿਆ ਵਾ।
ਇੰਨਾ ਤੁਹਾਨੂੰ ਪੈਸਾ ਆਉਂਦਾ, ਚੱਲ ਪੈਸਾ ਆਉਂਦਾ ਤੁਹਾਨੂੰ, ਫਿਰ ਤੁਸੀਂ ਹੰਕਾਰ ਕਾਹਤੋਂ ਕਰਦੇ ਆ ਇੰਨਾ? ਜੇ ਪੈਸਾ ਆਉਂਦਾ, ਤੁਹਾਡੇ ਨੇੜੇ ਤੇੜੇ ਝੁੱਗੀਆਂ 'ਚ ਬੈਠੇ ਹੋਣਗੇ, ਗਰੀਬ ਘਰਾਂ ਦੇ ਬਹੁਤ ਹੋਣਗੇ ਜਿਨ੍ਹਾਂ ਦੇ ਘਰਾਂ ਦੀ ਛੱਤ ਚੋਂਦੀ ਆ, ਪਿੱਛੇ ਕਿੰਨੇ ਮੀਂਹ ਪੈ ਕੇ ਹਟੇ ਸੀਗੇ। ਕਿਸੇ ਦੀ ਹੈਲਪ ਕਰੋ ਜਾ ਕੇ, ਚੜ੍ਹੇ ਮਹੀਨੇ ਅਗਲੇ ਨੂੰ ਰਾਸ਼ਨ ਦੇ ਕੇ ਆਓ, ਫੇਰ ਤਾਂ ਮੰਨ ਗਏ ਵੀ ਹਾਂ ਤੁਹਾਡੇ ਕੋਲ ਪੈਸਾ, ਤੁਸੀਂ ਤਾਂ ਹੰਕਾਰ ਕਰਦੇ, ਕਿਸੇ ਦੀ ਹੈਲਪ ਕਰਦੇ ਆ। ਪਰ ਹੈਲਪ ਵੀ ਕਰਨ ਤਾਂ ਹੰਕਾਰ ਕਰਨ ਦੀ ਲੋੜ ਨਹੀਂ ਗੀ। ਤੇ ਪਹਿਲੀ ਗੱਲ ਤੁਸੀਂ ਹੈਲਪ ਕਰਦੇ ਨਹੀਂ ਗੇ।
ਕੀ ਹੈ, ਮੈਂ ਦੇਖਣਾ ਚਾਹੁੰਦੀ ਆ ਵੀ ਰਿਸ਼ਤੇ ਅੱਜ ਕੱਲ੍ਹ ਪਿੱਛੇ ਛੱਡਤੇ ਆ ਇੰਨੇ, ਇਹ 'ਚ ਕੀ ਹੈ ਇਦਾਂ ਦਾ।
ਹਾਂ ਹੂੰ
ਇਹ ਦੇਖਦੇ ਦੇਖਦੇ ਮੈਂ ਇੱਥੇ ਤੱਕ ਆ ਗਈ ਆ ਤੇ ਅੱਜ ਮੈਂ ਦੇਖ ਲਿਆ ਕਿ ਸੱਚੀ ਇਹ 'ਚ ਕੁਛ ਤੇ ਹੈ ਇਦਾਂ ਦਾ ਕਿ ਆਪਾਂ ਸਾਰੇ ਇੱਕ ਫੇਕ ਇਮੇਜ ਲੈ ਕੇ ਇਹਦੇ ਅੱਗੇ ਆਉਂਦੇ ਆ ਐਂਡ ਸਾਡੀ ਪਰਸਨਲ ਲਾਈਫ ਬਹੁਤ ਇਹ ਤੋਂ ਹਟ ਕੇ ਆ।
ਹੂੰ ਕੁਛ ਤੇ ਹੈ।
ਮੰਨ ਗਏ ਨਾ ਹੁਣ ਤੁਸੀਂ ਆਪ ਹੀ ਵੀ ਹਾਂ ਤੁਸੀਂ ਜਿਹੜੀ ਆਪਦੀ ਫੇਕ ਲਾਈਫ ਆ ਉਹ ਕੈਮਰੇ ਦੇ ਸਾਹਮਣੇ ਲੋਕਾਂ ਨੂੰ ਦਿਖਾਉਂਦੇ ਆ, ਲੋਕਾਂ ਨੂੰ ਪਾਗਲ ਬਣਾਉਂਦੇ ਆ ਤੁਸੀਂ। ਤੇ ਜਿਹੜੀ ਤੁਹਾਡੀ ਰੀਅਲ ਲਾਈਫ ਆ ਉਹ ਕੈਮਰੇ ਦੇ ਪਿੱਛੇ ਹੀ ਰਹਿ ਜਾਂਦੀ ਆ, ਉਹਦੇ ਬਾਰੇ ਤੁਸੀਂ ਲੋਕਾਂ ਨੂੰ ਕੁਛ ਦੱਸਦੇ ਹੀ ਨਹੀਂ ਗੇ। ਜੇ ਤੁਸੀਂ ਕੋਈ ਇੰਟਰਵਿਊ ਕਰਦੇ ਆ, ਤੁਹਾਡੇ ਨਾਲ ਕੋਈ ਪੋਡਕਾਸਟ ਕਰਦਾ, ਉਹਦੇ ਵਿੱਚ ਤੁਸੀਂ ਉਹ ਜਿਹੀਆਂ ਗੱਲਾਂ ਦੱਸੋਗੇ ਜਿਨ੍ਹਾਂ ਦਾ ਕੋਈ ਸੈਂਸ ਹੀ ਨਹੀਂ ਬਣਦਾ, ਕਿ ਜਿਹੜੀਆਂ ਗੱਲਾਂ ਤੁਹਾਡੇ ਨਾਲ ਹੋਈਆਂ ਨਹੀਂ ਗੀਆਂ, ਬੇਤੁਕੀਆਂ ਗੱਲਾਂ ਬਣਾ ਬਣਾ ਦੱਸੋਗੇ ਵੀ ਸਾਡੇ ਨਾਲ ਇਹ ਹੋਇਆ, ਸਾਡੇ ਨਾਲ ਉਹ ਹੋਇਆ, ਤਾਂ ਕਿ ਲੋਕ ਇਮੋਸ਼ਨਲ ਹੋਣ ਤੇ ਸਾਨੂੰ ਵੇਖਣ, ਸਾਡੇ ਸਬਸਕ੍ਰਾਈਬਰ ਵਧਣ, ਫੋਲੋਅਰਸ ਵਧਣ, ਸਾਨੂੰ ਹੋਰ ਇਨਕਮ ਹੋਵੇ। ਝੂਠੀਆਂ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ। ਤੇ ਰਹੀ ਗੱਲ ਦੂਜੀ ਵੀ ਹਾਂ ਸੋਸ਼ਲ ਮੀਡੀਆ ਨੇ ਰਿਸ਼ਤੇ ਪਿੱਛੇ ਛੱਡ ਤੇ ਆ, ਵੀ ਮੈਂ ਤਾਂ ਇਹ ਵੇਖਣ ਦੀ ਮਾਰੀ ਸੋਸ਼ਲ ਮੀਡੀਆ 'ਤੇ ਆਈ ਸੀਗੀ, ਤੇ ਵੇਖਦੀ ਵੇਖਦੀ ਤੂੰ ਵੀ ਆਪਦੇ ਜਿਹੜੇ ਰਿਸ਼ਤੇ ਪਿੱਛੇ ਛੱਡ ਆਈ ਆ। ਤੇ ਇਹ ਵੀ ਤੇਰਾ ਇੱਕ ਝੂਠ ਹੀ ਆ ਵੀ ਤੂੰ ਤਾਂ ਇਹ ਸਿਰਫ ਇਹ ਦੇਖਣ ਦੀ ਮਾਰੀ ਆਈ ਸੀਗੀ ਮੈਂ ਸੋਸ਼ਲ ਮੀਡੀਆ 'ਚ ਇਹੋ ਜਿਹੀ ਕੀ ਚੀਜ਼ ਹੈ ਜਿਹੜੀ ਰਿਸ਼ਤੇ ਪਿੱਛੇ ਛੱਡ ਦਿੰਦੀ ਹੈ। ਤੂੰ ਇਹ ਚੀਜ਼ ਵੇਖਣ ਦੀ ਮਾਰੀ ਤਾਂ ਜਮਾਂ ਨਹੀਂ ਆਈ ਸੀਗੀ, ਤੈਨੂੰ ਪਤਾ ਸੀ ਇੱਥੋਂ ਇਨਕਮ ਹੋਣੀ ਆ, ਤੂੰ ਇਸ ਕਰਕੇ ਆਈ ਸੀਗੀ। ਪੈਸੇ ਕਮਾਉਣ ਦੀ ਮਾਰੀ ਤੂੰ ਇੱਥੇ ਆਈ ਸੀ। ਝੂਠ ਘੱਟ ਬੋਲੋ। ਇਹੋ ਜਿਹਾ ਕੋਈ ਵੀ ਪਾਗਲ ਬੰਦਾ ਨਹੀਂ ਹੋਊਗਾ ਜਿਹੜਾ ਸੋਸ਼ਲ ਮੀਡੀਆ 'ਤੇ ਆਊਗਾ ਉਹ ਵੀ ਪੈਸੇ ਨਾ ਕਮਾਉਣ ਦੀ ਖਾਤਰ। ਜਿਹੜਾ ਵੀ ਆਉਂਦਾ ਪੈਸੇ ਕਮਾਉਣ ਦੀ ਖਾਤਰ ਹੀ ਆਉਂਦਾ ਗਾ।
ਤੁਹਾਨੂੰ ਬੁਲਾਉਣ ਦਾ ਮਕਸਦ ਇਹ ਸੀ, ਜਿਹੜੇ ਜ਼ਿੰਦਗੀ ਤੋਂ ਟੁੱਟੇ ਪਏ ਆ, ਚਾਹੇ ਮੁੰਡੇ ਚਾਹੇ ਕੁੜੀਆਂ, ਜਿਹੜੇ ਇਹ ਸੋਚ ਰਹੇ ਆ ਵੀ ਹੁਣ ਟੁੱਟ ਗਏ, ਇਸ ਤੋਂ ਬਾਅਦ ਕੁਛ ਵੀ ਨਹੀਂ ਹੁੰਦਾ, ਉਹਨਾਂ ਨੂੰ ਇੱਕ ਸੇਧ ਦੇਣ ਲਈ, ਉਹਨਾਂ ਨੂੰ ਇੱਕ ਦਿਖਾਉਣ ਲਈ ਕਿ ਟੁੱਟ ਕੇ ਕਿਵੇਂ ਉੱਠੀਦਾ, ਟੁੱਟ ਕੇ ਡਿਪਰੈਸ਼ਨ ਚੋਂ ਨਿਕਲ ਕੇ ਕਿਵੇਂ ਆਪਣੀ ਜ਼ਿੰਦਗੀ ਜੀਦੀ ਆ।
ਕੁੜੀਆਂ, ਕਿੱਦਾਂ ਉੱਠਣਾ।
ਸਿਰਫ ਮੈਂ ਤੁਹਾਨੂੰ ਇਸੇ ਲਈ ਬੁਲਾਇਆ।
ਜਿਹੜੇ ਜ਼ਿੰਦਗੀ ਤੋਂ ਥੱਕ ਚੁੱਕੇ ਆ, ਜ਼ਿੰਦਗੀ ਤੋਂ ਟੁੱਟ ਚੁੱਕੇ ਆ, ਜ਼ਿੰਦਗੀ ਤੋਂ ਅੱਕ ਚੁੱਕੇ ਆ, ਉਹਨਾਂ ਨੂੰ ਸੇਧ ਦੇਣ ਲਈ ਇਹਨਾਂ ਨੇ ਸਨੇਹਾ ਨੂੰ ਬੁਲਾ ਬੁਲਾਇਆ ਵਾ ਇੱਥੇ। ਨਹੀਂ, ਮੈਨੂੰ ਇੱਕ ਗੱਲ ਦੱਸੋ, ਚਾਹੇ ਤੁਸੀਂ ਆ ਚਾਹੇ ਕੋਈ ਵੀ ਪੋਡਕਾਸਟ ਕਰਨ ਵਾਲਾ, ਇੰਟਰਵਿਊ ਕਰਨ ਵਾਲਾ, ਤੁਹਾਨੂੰ ਵਲੋਗਰ ਹੀ ਕਿਉਂ ਲੱਭਦੇ ਆ? ਤੁਸੀਂ ਦੁਨੀਆ ਨੂੰ ਸੇਧ ਦੇਣੀ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਉਹਨੂੰ ਸੇਧ ਦੇਣੀ ਆ ਤਾਂ ਕੋਈ ਚੱਜ ਦਾ ਬੰਦਾ ਲਿਆਓ।
ਤੁਹਾਨੂੰ ਆਹ ਘਟੀਆ, ਮੈਂ ਤਾਂ ਘਟੀਆ ਕਹੂੰਗੀ, ਸਿਰੇ ਦੇ ਘਟੀਆ ਵਲੋਗਰ। ਤੁਸੀਂ ਵੀ ਵਲੋਗਰ ਹੀ ਆ, ਸਾਰੇ ਵਲੋਗਰ ਜਿੰਨੇ ਆ ਘਟੀਆ ਵਲੋਗਰ। ਤੁਸੀਂ ਵਲੋਗਰਾਂ ਨੂੰ ਹੀ ਕਿਉਂ ਚਾਹੁੰਦੇ ਆ ਵੀ ਹਾਂ ਵਲੋਗਰ ਆਉਣਗੇ ਇੱਥੇ, ਇੰਟਰਵਿਊ ਕਰਨਗੇ, ਪੋਡਕਾਸਟ ਕਰਨਗੇ ਤੇ ਇੱਥੇ ਅੱਜ ਦੀ ਜਨਰੇਸ਼ਨ ਨੂੰ ਸੇਧ ਦੇ ਕੇ ਜਾਣਗੇ। ਕੀ ਸੇਧ ਦੇ ਕੇ ਜਾਣਗੇ? ਵੀ ਆਓ ਸਾਡੇ ਵਾਂਗੂ ਸੋਸ਼ਲ ਮੀਡੀਆ ਤੇ ਕੰਜਰਖਾਨਾ ਕਰੋ, ਗੰਦ ਪਾਓ, ਅੱਧੇ ਲੀੜੇ ਲਾਓ ਤੇ ਅੱਧੇ ਲੀੜੇ ਪਾਓ ਤੇ ਲੋਕਾਂ ਨੂੰ ਆਪਦੇ ਅੰਗ ਪ੍ਰਦਰਸ਼ਨ ਕਰੋ ਤੇ ਪੈਸਾ ਕਮਾਓ, ਨਾਲ ਬੇਇੱਜ਼ਤੀ ਕਮਾਓ। ਇੱਜ਼ਤ ਤਾਂ ਹੈ ਨਹੀਂ ਗੀ ਇਸ ਕੰਮ 'ਚ। ਇਹ ਸੇਧ ਦੇਣੀ ਹੈ ਤੁਸੀਂ?
ਜ਼ਿਆਦਾ ਪ੍ਰੋਬਲਮ ਚ ਆ ਘਰੇ ਕਿ ਮੇਰੇ ਮਾਪਿਆਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੈ ਕਿ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਊਗਾ, ਠੀਕ ਹੋ ਜੂਗੀ। ਮੈਂ ਘਰੇ ਬਹਿ ਕੇ ਰੋ ਰਹੀ ਹਾਂ, ਪਰੇਸ਼ਾਨ ਆ ਨਾ, ਤੇ ਉਹ ਵੀ ਮੈਨੂੰ ਦੇਖ ਕੇ ਪਰੇਸ਼ਾਨ ਹੁੰਦੇ ਸੀ। ਮੈਨੂੰ ਹੁੰਦਾ ਸੀ ਮੈਂ ਘਰੋਂ ਬਾਹਰ ਨਿਕਲਾਂ, ਮੈਂ ਭੱਜਾਂ। ਮੈਂ ਇੱਕ ਨਾਰਮਲ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਐਂਡ ਮੈਨੂੰ ਕਦੀ ਕਿਸੇ ਚੀਜ਼ ਦੀ ਕਮੀ ਨਹੀਂ ਆਈ ਕਿ ਮੈਨੂੰ ਬਾਹਰ ਜਾਣਾ ਪਏ, ਸਟੈਂਡ ਹੋਣਾ ਪਵੇ। ਪਰ ਮੈਨੂੰ ਲੱਗਦਾ ਕਿ ਮੈਨੂੰ ਲਾਈਫ ਇੱਥੇ ਤੱਕ ਲੈ ਆਈ ਸੀ ਕਿ ਮੈਂ ਘਰੇ ਨਹੀਂ ਸੀ ਰਹਿ ਸਕਦੀ। ਮੈਨੂੰ ਦੇਖ ਦੇਖ ਕੇ ਮੇਰੇ ਮਾਪਿਓ ਬਹੁਤ ਪਰੇਸ਼ਾਨ ਹੋ ਰਹੇ ਸੀ ਤੇ ਮੇਰੇ ਕੋਲ ਆਪਸ਼ਨ ਸੀਗਾ ਕਿ ਮੈਂ ਕਿਤੇ ਨਿਕਲ ਜਾਵਾਂ।
ਹੂੰ
ਮੈਂ ਆਪਣੀ ਆਇਲਸ ਕੀਤੀ, ਮੈਂ ਬਾਹਰ ਗਈ ਹਾਂ ਸਿਰਫ ਇੱਕ ਬਹਾਨਾ ਲਾ ਕੇ। ਮੈਂ ਹੋਟਲ ਮੈਨੇਜਮੈਂਟ ਦਾ ਕੋਰਸ ਲੈ ਕੇ ਗਈ ਹਾਂ ਜਿਹਦੇ ਵਿੱਚ ਮੈਨੂੰ ਕੋਈ ਇੰਟਰਸਟ ਨਹੀਂ ਹੈ, ਨਾ ਮੈਂ ਉੱਥੇ ਪੜ੍ਹੀ ਹਾਂ।
ਹੂੰ
ਇੱਕ ਸਿਰਫ ਆਪਾਂ ਬਹੁਤ ਜਣੇ ਆ।
ਆਖੇ ਮੇਰੇ ਹਾਲਾਤ ਇਹੋ ਜਿਹੇ ਹੋ ਗਏ ਸੀਗੇ ਵੀ ਮੈਂ ਘਰੇ ਰਹਿ ਨਹੀਂ ਸਕਦੀ ਸੀ, ਮੇਰਾ ਜੀਅ ਕਰਦਾ ਸੀ ਮੈਂ ਘਰੋਂ ਭੱਜ ਜਾਂ। ਜੇ ਤੇਰਾ ਇੰਨਾ ਹੀ ਘਰੇ ਭੱਜਣ ਨੂੰ ਜੀਅ ਕਰਦਾ ਸੀਗਾ, ਇਹਦਾ ਮਤਲਬ ਇਹ ਨਹੀਂ ਸੀਗਾ ਵੀ ਤੂੰ ਫੋਰਨ ਕੰਟਰੀ ਜਾਵੇਂ, ਅਬਰੋਡ ਜਾਵੇਂ। ਤੂੰ ਆਸੇ ਪਾਸੇ ਕੰਮ ਲੱਭ ਸਕਦੀ ਸੀ, ਆਸੇ ਪਾਸੇ ਰਹਿ ਸਕਦੀ ਸੀਗੀ। ਘਰੇ ਨਹੀਂ ਨਾ ਤੇਰਾ ਰਹਿਣ ਨੂੰ ਜੀਅ ਕਰਦਾ ਸੀਗਾ, ਇਹ ਤਾਂ ਨਹੀਂ ਸੀਗਾ ਵੀ ਹਾਂ ਤੇਰਾ ਜੀਅ ਕਰਦਾ ਸੀਗਾ ਮੈਂ ਪੰਜਾਬ ਹੀ ਛੱਡ ਕੇ ਭੱਜ ਜਾ। ਇਹ ਤਾਂ ਸਿਰਫ ਇੱਕ ਝੂਠ ਆ, ਬਹਾਨਾ। ਤੂੰ ਗਈ ਤਾਂ ਸੀਗੀ ਬਾਹਰ ਵੀ ਹਾਂ ਉੱਥੇ ਐਸ਼ ਕਰੂੰਗੀ ਮੈਂ, ਮੌਜ ਕਰੂੰਗੀ ਉੱਥੇ, ਵੀ ਜਿੰਨੇ ਵੀ ਲੋਕੀ ਬਾਹਰ ਜਾਂਦੇ ਉੱਥੇ ਐਸ਼ ਕਰਦੇ ਆ, ਮੌਜ ਕਰਦੇ ਆ। ਗਈ ਇਸ ਕੰਮ ਕਰਕੇ ਸੀਗੀ, ਪਰ ਤੇਰਾ ਜਿਹੜੀ ਤੂੰ ਇਹ ਪ੍ਰਮੋਸ਼ਨ ਕੀਤੀ ਉਹੀ ਤੇਰੇ ਤੇ ਪੁੱਠੀ ਪੈ ਗਈ। ਫਿਰ ਤੈਨੂੰ ਅਖੀਰ 'ਚ ਆਉਣਾ ਪਿਆ, ਡਿਪੋਰਟ ਹੋਣਾ ਪਿਆ। ਤੂੰ ਆਪਦੀ ਆਪ ਨਹੀਂ ਹੋਈ, ਤੈਨੂੰ ਡਿਪੋਰਟ ਕੀਤਾ ਗਿਆ। ਤੂੰ ਡਿਪੋਰਟ ਹੋ ਕੇ ਇੱਧਰ ਆਈ ਆ ਤੇ ਹੁਣ ਤੂੰ ਇੱਥੇ ਝੂਠ ਮਾਰੀ ਜਾਂਦੀ ਆ, ਗੱਪੌੜ ਛੱਡੀ ਜਾਂਦੀ ਆ ਵੀ ਹਾਂ ਮੇਰਾ ਤਾਂ ਘਰੋਂ ਭੱਜਣ ਨੂੰ ਜੀਅ ਕਰਦਾ ਸੀਗਾ, ਮੈਂ ਤਾਂ ਤਾਂ ਆਇਲਸ ਕਰਕੇ ਤੇ ਬਾਹਰ ਚੱਲ ਗਈ। ਜੇ ਤੇਰਾ ਘਰੇ ਰਹਿਣ ਨੂੰ ਨਹੀਂ ਜੀਅ ਕਰਦਾ ਸੀ ਨਾ, ਤੇ ਇੱਥੇ ਹੋਰ ਵੀ ਬਹੁਤ ਸਟੇਟਸ ਆ, ਹੋਰ ਵੀ ਬਹੁਤ ਸਿਟੀਜ਼ ਆ ਪੰਜਾਬ ਦੇ ਵਿੱਚ, ਤੇ ਕਿਤੇ ਵੀ ਜਾ ਕੇ ਤੂੰ ਹੋਰ ਕੋਈ ਕੰਮ ਕਰ ਸਕਦੀ ਸੀ। ਉੱਥੇ ਬਾਹਰ ਪੀਜੀ ਦੇ ਵਿੱਚ ਜਾ ਕੇ ਰਹਿ ਸਕਦੀ ਸੀਗੀ। ਇਹ ਤਾਂ ਤੇਰਾ ਸਿਰਫ ਇੱਕ ਬਹਾਨਾ ਵੀ ਮੇਰਾ ਘਰੇ ਰਹਿਣ ਨੂੰ ਜੀਅ ਨਹੀਂ ਕਰਦਾ ਸੀ।
ਹਜ਼ਾਰ ਵੀ ਮਹੀਨਾ ਕਮਾ ਸਕਦੇ, ਉਹ ਵੀ ਨਾ ਜਾਣ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਗੁਲਾਮੀ ਆ।
ਮੈਨੂੰ ਨਹੀਂ ਪਤਾ ਕਿ ਕੌਣ ਕਹਿੰਦਾ ਕਿ ਉੱਥੇ ਲਾਈਫ ਸੋਹਣੀ ਹੈ। ਪਹਿਲੀ ਗੱਲ ਤਾਂ ਮਾਪਿਓ ਤੋਂ ਬਿਨਾਂ, ਆਪਣੀ ਫੈਮਿਲੀ ਤੋਂ ਬਿਨਾਂ ਲਾਈਫ ਸੋਹਣੀ ਹੋ ਹੀ ਨਹੀਂ ਸਕਦੀ।
ਬਿਲਕੁਲ ਵੀ ਨਹੀਂ ਹੋ ਸਕਦੀ, ਬਿਲਕੁਲ ਵੀ ਨਹੀਂ।
ਐਂਡ ਮੈਨੂੰ ਇਹ ਲੱਗਦਾ ਸੀ ਕਿ ਮੇਰੀ ਤਾਂ ਬਿਲਕੁਲ ਹੀ ਖਰਾਬ ਹੋ ਗਈ, ਕਿਉਂਕਿ ਮੈਂ ਡਿਪਰੈਸ਼ਨ ਚੋਂ ਨਿਕਲ ਕੇ ਡਿਪਰੈਸ਼ਨ 'ਚ ਆ ਗਈ।
ਨਹੀਂ, ਤੂੰ ਇੱਥੇ ਡਿਪਰੈਸ਼ਨ ਦੇ ਵਿੱਚ ਹੈ ਨਹੀਂ ਸੀਗੀ, ਥੋੜ੍ਹੀ ਬਹੁਤ ਸੀਗੀ ਡਿਪਰੈਸ਼ਨ ਦੇ ਵਿੱਚ, ਕਿਉਂਕਿ ਤੂੰ ਕਹਿੰਦੀ ਹੈ ਨਾ ਤੂੰ ਮਿਡਲ ਕਲਾਸ ਫੈਮਿਲੀ ਤੋਂ ਸੀਗੀ, ਅਤੇ ਇੱਥੇ ਪੰਜਾਬ ਦੇ ਵਿੱਚ ਸਾਰੇ ਮਿਡਲ ਕਲਾਸ ਫੈਮਿਲੀ ਤੋਂ ਹੀ ਬਿਲੋਂਗ ਕਰਦੇ ਆ। ਕੁਛ ਕੁ ਪਰਸੈਂਟ ਹੈਗੇ ਆ ਜਿਹੜੇ ਰਿਚ ਫੈਮਿਲੀ ਨੂੰ ਆਪਾਂ ਕਹਿ ਸਕਦੇ ਰਿਚ ਫੈਮਿਲੀ ਤੋਂ ਬਿਲੋਂਗ ਕਰਦੇ ਆ। ਅਤੇ ਮਿਡਲ ਕਲਾਸ ਫੈਮਿਲੀ ਵਿੱਚ ਹੁੰਦਾ ਬੱਚਿਆਂ ਨੂੰ ਵੀ ਹਾਂ ਸਾਨੂੰ ਖੁੱਲ੍ਹੀ ਇਜਾਜ਼ਤ ਹੈ ਨਹੀਂ ਗੀ, ਅਸੀਂ ਆਪਦੇ ਮਨਪਸੰਦ ਦੇ ਕੱਪੜੇ ਨਹੀਂ ਲੈ ਸਕਦੇ, ਅਸੀਂ ਸਾਡੀ ਜਿਹੜੀ ਚੀਜ਼ ਨੂੰ ਮਨ ਕਰਦਾ ਸੀ ਉਹ ਹਰੇਕ ਚੀਜ਼ ਨਹੀਂ ਖਰੀਦ ਸਕਦੇ, ਵੀ ਘਰ ਵੱਲ ਵੀ ਵੇਖਣਾ ਹੁੰਦਾ ਵੀ ਪੈਸੇ ਹਿਸਾਬ ਨਾਲ ਵਰਤਣੇ ਪੈਂਦੇ ਆ। ਇਹ ਥੋੜ੍ਹੀਆਂ ਜਿਹੀਆਂ ਚੀਜ਼ਾਂ ਹੁੰਦੀਆਂ ਬੱਚਿਆਂ ਲਈ, ਪਰ ਇਹਨੂੰ ਆਪਾਂ ਡਿਪਰੈਸ਼ਨ ਨਹੀਂ ਕਹਿ ਸਕਦੇ ਗੇ। ਇਹ ਜਿਹੜੀ ਮਿਡਲ ਕਲਾਸ ਫੈਮਿਲੀ 'ਚ ਇਹ ਚੀਜ਼ਾਂ ਹੁੰਦੀਆਂ ਨਾ, ਇਹ ਬੱਚਿਆਂ ਨੂੰ ਸ਼ੁਰੂ ਤੋਂ ਹੀ ਸਿਖਾ ਦਿੰਦੀਆਂ ਵੀ ਜੇ ਵੱਡੇ ਹੁੰਦੇ ਆ ਤੁਸੀਂ, ਤੁਹਾਡੇ ਨਾਲ ਵੀ ਇਹੋ ਜਿਹੇ ਹਾਲਾਤ ਬਣਦੇ, ਤੁਸੀਂ ਕਿਵੇਂ ਐਡਜਸਟਮੈਂਟ ਕਰਨੀ ਹੈ, ਤੁਸੀਂ ਕਿਵੇਂ ਬੈਲੈਂਸ ਬਣਾਉਣਾ। ਇਹ ਚੀਜ਼ਾਂ ਆਪਾਂ ਨੂੰ ਪਹਿਲਾਂ ਹੀ ਪ੍ਰਪੇਅਰ ਕਰ ਦਿੰਦੀਆਂ ਇਸ ਚੀਜ਼ ਲਈ। ਤੇ ਇਹਨੂੰ ਡਿਪਰੈਸ਼ਨ ਦਾ ਨਾਮ ਦੇ ਕੇ ਤੂੰ ਕਹਿੰਦੀ ਮੈਂ ਡਿਪਰੈਸ਼ਨ 'ਚੋਂ ਨਿਕਲ ਕੇ ਫਿਰ ਡਿਪਰੈਸ਼ਨ ਦੇ ਵਿੱਚ ਚਲੀ ਗਈ। ਇੱਥੇ ਤੂੰ ਡਿਪਰੈਸ਼ਨ ਦੇ ਵਿੱਚ ਹੈ ਨਹੀਂ ਸੀ, ਹਾਂ, ਪਰ ਉੱਥੇ ਜਾ ਕੇ ਤੂੰ ਜ਼ਰੂਰ ਡਿਪਰੈਸ਼ਨ ਦੇ ਵਿੱਚ ਆ ਗਈ, ਕਿਉਂਕਿ ਤੇਰੀ ਪ੍ਰਮੋਸ਼ਨ ਕੀਤੀ ਹੋਈ ਤੇਰੇ 'ਤੇ ਪੁੱਠੀ ਪੈ ਗਈ ਅਤੇ ਜਿਨ੍ਹਾਂ ਨੇ ਪ੍ਰਮੋਸ਼ਨ ਕਰਵਾਈ ਸੀ ਉਹਨਾਂ ਨੇ ਵੀ ਤੇਰਾ ਸਾਥ ਨਹੀਂ ਦਿੱਤਾ ਗਾ।
ਸਿੱਧਵਾਂ ਬੇਟ ਦੇ ਕੋਲ ਇੱਕ ਹੈਗਾ ਪਿੰਡ, ਉਹ ਥੋੜ੍ਹਾ ਡਿਸਟਰਬ ਜਿਹਾ ਏਰੀਆ ਵਾ,
ਹੂੰ
ਹਾਂਜੀ ਹਾਂਜੀ
ਜ਼ਿਆਦਾ ਵਧੀਆ ਏਰੀਆ ਨਹੀਂ। ਇਹ ਉੱਥੇ ਆਏ ਜਾਗੋ 'ਤੇ।
ਓਕੇ।
ਰਾਤ ਨੂੰ ਮੈਨੂੰ ਸਾਢੇ ਕੁ ਗਿਆਰਾਂ ਵਜੇ ਮੇਰੇ ਖਿਆਲ ਕਾਲ ਆ ਰਹੀ ਹੈ ਇਹਨਾਂ ਦੀ, ਅਮਰਦਾਬ ਦੀ, ਨਾਲ ਇਹ ਸੀ, ਅੰਕਲ ਸਾਡੇ ਪਿੱਛੇ ਬੰਦੇ ਲੱਗ ਗਏ।
ਓ।
ਹਾਂ,
अच्छा, ठीक है।
ਪੁਲਿਸ ਦੀ ਵਰਦੀ ਦੇ ਵਿੱਚ, ਤੇ ਮੇਰੇ ਖਿਆਲ ਗੋਲੀ ਵੀ ਚੱਲੀ ਸੀ ਤੁਹਾਡੀ ਗੱਡੀ, ਇਹਨਾਂ ਦੀ ਗੱਡੀ 'ਤੇ ਫਾਇਰਿੰਗ ਹੋਈ।
ਐਂਡ ਫਾਇਰਿੰਗ ਕੰਟੀਨਿਊਅਸ।
ਹੂੰ
ਮੈਂ, ਸੈਮ ਤੇ ਮੇਰਾ ਬ੍ਰਦਰ ਤੇ ਸਾਡੇ ਜਿਹੜੇ ਗਨਮੈਨ ਸੀ, ਅਸੀਂ ਗੱਡੀਆਂ ਇਹਨਾਂ ਦੇ ਪਿੱਛੇ ਲਾਈਆਂ, ਇਹਨਾਂ ਨੂੰ ਘਰੇ ਲੈ ਕੇ ਆਏ, ਯਾਨੀ ਇਹਨਾਂ ਦੀ ਜਾਨ ਬਚੀ ਆ ਉੱਦਣ।
ਹੂੰ।
ਨਹੀਂ, ਇੰਨੀ ਕਿੰਨੀ ਕੁ ਵੱਡੀ ਤੂੰ ਸ਼ਖਸੀਅਤ ਆ ਜਿਹੜੇ ਤੇਰੇ ਪਿੱਛੇ ਗੁੰਡੇ ਪੈ ਗਏ ਜਾਂ ਕਹਿ ਲਓ ਬਦਮਾਸ਼ ਪੈ ਗਏ, ਪੁਲਿਸ ਦੀ ਵਰਦੀ ਦੇ ਵਿੱਚ ਆ ਗਏ ਜਾਂ ਪੁਲਿਸ ਹੀ ਪੈ ਗਈ। ਕੀ ਐਡੀ ਵੱਡੀ ਸ਼ਖਸੀਅਤ ਕੀ ਆ ਤੂੰ, ਕੀ ਚੀਜ਼ ਆ? ਇੱਕ ਘਟੀਆ ਵਲੋਗਰ ਹੀ ਹੈ, ਆਖੇ ਮੇਰੇ ਪਿੱਛੇ ਗੁੰਡੇ ਪੈ ਗਏ, ਕੰਟੀਨਿਊਸਲੀ ਗੋਲੀਆਂ ਚੱਲੀਆਂ ਮੇਰੇ 'ਤੇ। ਨਹੀਂ, ਕੀ ਚੀਜ਼ ਕੀ ਆ ਤੂੰ? ਗਪੌੜ ਘੱਟ ਛੱਡਿਆ ਕਰੋ ਨਾ ਥੋੜ੍ਹੇ ਜਿਹੇ, ਉਹ ਵੀ ਨਾਲ ਰਲ ਗਏ ਤੇਰੇ ਗਪੌੜ ਛੱਡਣ ਨੂੰ ਵੀ ਹਾਂ ਮੈਨੂੰ ਫੋਨ ਲਾਇਆ ਸੀ ਇਹਨੇ। ਚੱਲ ਤੇਰੇ ਪਿੱਛੇ ਬੰਦੇ ਲੱਗ ਗਏ ਸੀ, ਠੀਕ ਹੈ, ਤੇਰੇ 'ਤੇ ਗੋਲੀਆਂ ਚੱਲੀਆਂ। ਨਹੀਂ, ਤੂੰ ਇਹਨਾਂ ਨੂੰ ਫੋਨ ਕਰਨਾ ਸੀਗਾ, ਪੁਲਿਸ ਦਾ ਨੰਬਰ ਹੈ ਨਹੀਂ ਸੀਗਾ ਤੇਰੇ ਕੋਲ? ਸੌ ਨੰਬਰ, ਸੌ ਨੰਬਰ ਹੈ ਜਿਹੜਾ, ਉਹ ਤੇਰੇ ਕੋਲੋਂ ਡਾਇਲ ਨਹੀਂ ਕੀਤਾ ਗਿਆ ਗਾ? ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬੰਦਾ ਪਹਿਲਾਂ ਪੁਲਿਸ ਨੂੰ ਫੋਨ ਕਰਦਾ ਵੀ ਹਾਂ ਅਸੀਂ ਇੱਥੇ ਹਾਂ, ਇਸ ਲੋਕੇਸ਼ਨ 'ਤੇ, ਵੀ ਸਾਡੀ ਆ ਕੇ ਹੈਲਪ ਕਰੀ ਜਾਵੇ ਇਮੀਡੀਏਟਲੀ। ਪਰ ਨਹੀਂ, ਤੈਨੂੰ ਤਾਂ ਆਹ ਦਿਖੇ ਸੀਗੇ। ਇੱਕ ਪਾਸੇ ਤੂੰ ਕਹਿੰਦੀ ਆ ਵੀ ਇੰਨੀ ਮੈਂ ਟੈਨਸ਼ਨ ਦੇ ਵਿੱਚ ਆ ਗਈ, ਸਾਡਾ ਆਹ ਹਾਲ ਹੋ ਗਿਆ ਸੀਗਾ ਵੀ ਮੈਨੂੰ ਜਿਹੜਾ ਆਪਦੇ ਫੋਨ ਦਾ ਲੌਕ ਵੀ ਭੁੱਲ ਗਿਆ ਸੀ ਕੀ ਹੈ, ਤੇ ਦੂਜੇ ਪਾਸੇ ਤੂੰ ਇਹਨਾਂ ਨੂੰ ਫੋਨ ਲਾਇਆ ਪੁਲਿਸ ਨੂੰ ਛੱਡ ਕੇ।
ਫਿਰ ਇਹਨਾਂ ਨੇ ਇੱਕ ਪੋਡ ਸੈੱਟ ਤਾਂ ਵੀ ਹਾਂ ਮੈਂ ਆਪਦੇ ਗਨਮੈਨ ਲੈ ਕੇ ਗਿਆ ਸੀਗਾ। ਤੁਹਾਨੂੰ ਗਨਮੈਨਸ ਦੀ ਕੀ ਲੋੜ ਆ? ਤੁਹਾਡੇ ਕੋਲ ਗਨਮੈਨਸ ਹੈਗੇ? ਜੇ ਹੈਗੇ ਤਾਂ ਕੀ ਲੋੜ ਆ ਤੁਹਾਨੂੰ ਗਨਮੈਨਸ ਦੀ? ਪਰ ਹਾਂ, ਤੁਹਾਨੂੰ ਗਨਮੈਨ ਚਾਹੀਦੇ ਆ ਕਿਉਂਕਿ ਤੁਹਾਨੂੰ ਪਤਾ ਤੁਸੀਂ ਵਲੋਗਰ ਆ। ਵਲੋਗਰਾਂ ਤੇ ਇਹੋ ਜਿਹੀਆਂ ਹਰਕਤਾਂ ਹੁੰਦੀਆਂ ਰਹਿੰਦੀਆਂ, ਜਿਨ੍ਹਾਂ ਕਰਕੇ ਉਹਨਾਂ ਤੇ ਕੁਟਾਪਾ ਜਿਹੜੇ ਲੋਕ ਗੁੱਸਾ ਕਰਦੇ ਉਹਨਾਂ ਤੇ। ਭਗਵੰਤ ਮਾਨ ਦੀ ਵੀ ਆਹ ਗੱਲ ਗਲਤ ਹੈ। ਜਿਨ੍ਹਾਂ ਨੂੰ ਗਨਮੈਨ ਚਾਹੀਦੇ ਆ, ਜਿਨ੍ਹਾਂ ਨੂੰ ਸਿਕਿਉਰਿਟੀ ਚਾਹੀਦੀ ਆ, ਉਹਨਾਂ ਨੂੰ ਨਹੀਂ ਮਿਲਦੀ। ਆਲਤੂ ਫਾਲਤੂ ਲੋਕ ਗਨਮੈਨ ਰੱਖੀ ਫਿਰਦੇ ਆ, ਸਿਕਿਉਰਿਟੀ ਰੱਖੀ ਫਿਰਦੇ ਆ। ਇਹੋ ਜਿਹੀਆਂ ਘਟੀਆ ਸਰਕਾਰਾਂ ਕਰਕੇ ਤਾਂ ਪੰਜਾਬ ਖਰਾਬ ਹੋਈ ਜਾਂਦਾ। ਪੰਜਾਬ ਜੇ ਸਰਕਾਰ ਚੰਗੀ ਹੋਵੇ ਨਾ, ਚਾਹਵੇ ਤਾਂ ਇਹੋ ਜਿਹੇ ਘਟੀਆ ਵਲੋਗਰਾਂ ਦੇ ਚੈਨਲ ਇੱਕ ਦਿਨ 'ਚ ਛੱਡੋ, ਪੰਜ ਮਿੰਟ 'ਚ ਬੰਦ ਹੋ ਜਾਣ ਸਾਰੇ। ਆ ਜਿਹੜੇ ਬੋਲਡ ਵੀਡੀਓਜ਼ ਬਣਾਉਂਦੀਆਂ ਕੁੜੀਆਂ ਚਾਹੇ ਮੁੰਡੇ ਕੋਈ ਵੀ ਆ, ਇਹ ਉਹਨਾਂ ਦੇ ਸਾਰੇ ਚੈਨਲ ਉੱਡ ਜਾਣ, ਸਾਰੀਆਂ ਵੀਡੀਓਜ਼, ਪੰਜਾਬ ਦਾ ਜਿਹੜਾ ਸੋਸ਼ਲ ਮੀਡੀਆ ਨਾ ਸਾਰਾ ਸਾਫ਼ ਹੋ ਜੇ, ਜੇ ਸਰਕਾਰ ਚਾਹਵੇ ਤਾਂ। ਪਰ ਸਰਕਾਰ ਚਾਹੁੰਦੀ ਨਹੀਂ ਗੀ। ਸਰਕਾਰ ਚਾਹੁੰਦੀ ਹੈ ਵੀ ਸਾਰੀ ਦੁਨੀਆ ਇਹਨਾਂ ਕੰਮਾਂ 'ਚ ਪਵੇ, ਬੇਰੁਜ਼ਗਾਰ ਹੋਣ ਤੇ ਇਹਨਾਂ ਕੰਮਾਂ 'ਚ ਪੈਣ।
ਇੱਕ ਉੱਥੇ ਤੁਹਾਡੇ ਤੇ ਬਲੇਮ ਵੀ ਲੱਗੇ ਆ ਕਿ ਤੁਸੀਂ ਉੱਥੇ ਫੇਕ ਪ੍ਰਮੋਸ਼ਨ ਕੀਤੀ ਕੋਈ, ਤੇ ਸਾਰੇ ਪੇਜਾਂ ਵਾਲਿਆਂ ਨੇ ਇਹ ਗੱਲ ਚੱਕੀ, ਸਨੇਹਾ ਕਟਿਆਲ ਨੂੰ ਜੀ ਕੈਨੇਡਾ ਤੋਂ ਡਿਪੋਰਟ ਕਰਤਾ।
ਇਹ ਬਹੁਤ ਜ਼ਿਆਦਾ ਮੇਰੇ ਬਾਰੇ ਫੇਕ ਜੀ ਨਿਊਜ਼ ਆਈ ਸੀਗੀ ਪਿੱਛੇ, ਐਂਡ ਹੁਣ ਵੀ ਚੱਲਦੀ ਆ ਕਿ ਉੱਥੋਂ ਤੈਨੂੰ ਕੱਢ ਦਿੱਤਾ ਗਿਆ, ਤੂੰ ਡਿਪੋਰਟ ਹੋਈ ਹੈ।
ਹੂੰ ਹੂੰ
ਬਟ ਮੈਂ ਇਹ ਚੀਜ਼ ਕਲੀਅਰ ਕਰਨਾ ਚਾਹੁੰਦੀ ਹਾਂ, ਮੈਂ ਡਿਪੋਰਟ ਨਹੀਂ ਹੋਈ। ਮੇਰੇ ਕੋਲ ਅੱਜ ਵੀ ਕੈਨੇਡਾ ਦਾ ਵੀਜ਼ਾ ਹੈ, ਮੈਂ ਆਪਣੀ ਮਰਜ਼ੀ ਨਾਲ ਵਾਪਸ ਆਈ ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਇੱਕ ਇਹੋ ਜਿਹੀ ਕੰਟਰੀ ਦੇ ਵਿੱਚ ਜਿੱਥੇ ਤੁਸੀਂ ਅਨਨੋਨਸ ਦੇ ਸਹਾਰੇ ਹੀ ਹੋ, ਉਹ ਵੀ ਤੁਹਾਡੇ ਆਪਣੇ ਨਹੀਂ ਹੈ ਨਾ, ਤੇ ਤੁਸੀਂ ਉੱਥੇ ਰਹਿ ਨਹੀਂ ਸਕਦੇ।
ਹੂੰ।
ਹੁਣ ਤਾਂ ਤੂੰ ਇਹ ਗੱਲ ਕਹੇਂਗੀ ਵੀ ਆਪਾਂ ਉੱਥੇ ਅਨਨੋਨਸ ਦੇ ਵਿੱਚ ਨਹੀਂ ਰਹਿ ਸਕਦੇਗੇ, ਕਿਉਂਕਿ ਤੂੰ ਡਿਪੋਰਟ ਹੋ ਕੇ ਉੱਥੋਂ ਆਈ ਹੈ। ਤੂੰ ਕਹਿੰਦੀ ਆ ਨਾ ਇਹ ਚੀਜ਼ ਫੇਕ ਆ, ਲੋਕੀ ਅਫਵਾਹਾਂ ਫੈਲਾ ਰਹੇ ਆ ਵੀ ਗਲਤ ਗੱਲਾਂ ਕਰ ਰਹੇ ਵੀ ਹਾਂ ਤੈਨੂੰ ਡਿਪੋਰਟ ਕੀਤਾ, ਤੂੰ ਗਲਤ ਪ੍ਰਮੋਸ਼ਨ ਕੀਤੀ ਸੀ। ਹਾਲਾਂਕਿ ਇਹ ਚੀਜ਼ ਸਹੀ ਆ, ਤੈਨੂੰ ਡਿਪੋਰਟ ਕੀਤਾ ਸੀ ਕਿਉਂਕਿ ਤੂੰ ਗਲਤ ਪ੍ਰਮੋਸ਼ਨ ਕੀਤੀ ਸੀ। ਜੇ ਤੁਸੀਂ ਉੱਧਰ ਜਾ ਕੇ ਭਾਈ ਵਲੋਗਿੰਗ ਕਰੀ ਜਾਂਦੇ ਆ, ਤੁਹਾਡਾ ਉੱਧਰ ਜਾ ਕੇ ਪ੍ਰਮੋਸ਼ਨਾਂ ਕਰਨਾ ਜ਼ਰੂਰੀ ਹੈ? ਇੱਧਰ ਤਾਂ ਚੱਲ ਸਰ ਜਾਂਦਾ, ਕੋਈ ਸੀਰੀਅਸ ਲੈਂਦਾ ਹੀ ਨਹੀਂ ਗਾ। ਇੱਥੇ ਤਾਂ ਹੁਣ ਆਹ ਜਿਹੜੇ ਵਲੋਗਰ ਹੈਗੇ ਆ, ਉਹ ਐਸਟਰੋ ਟਾਕ ਆ ਜਿਹੜੇ, ਉਹਨਾਂ ਦੀ ਪ੍ਰਮੋਸ਼ਨ ਕਰੀ ਜਾਂਦੇ ਆ ਵੀ ਹਾਂ ਉਹਨਾਂ ਕੋਲ ਜਾਓ, ਆਪਦੇ ਹੱਥ ਦੀ ਫੋਟੋ ਭੇਜੋ, ਡੀ ਓ ਬੀ ਭੇਜੋ, ਤੇ ਤੁਹਾਡਾ ਸਾਰਾ ਭਵਿੱਖ ਤੁਹਾਨੂੰ ਦੱਸ ਦੇਣਗੇ ਵੀ ਤੁਸੀਂ ਕੀ ਕੁਛ ਕਰਨਾ, ਕੀ ਕੁਛ ਤੁਹਾਡੇ ਨਾਲ ਹੋਊਗਾ, ਸਾਰੀ ਜ਼ਿੰਦਗੀ ਦੱਸ ਦੇਣਗੇ, ਕਦੋਂ ਮਰਨਾ ਤੁਸੀਂ, ਕਦੋਂ ਤੁਹਾਡਾ ਆਖਰੀ ਸਾਹ ਨਿਕਲਣਾ। ਇੱਥੇ ਤਾਂ ਚੱਲ ਜਾਂਦਾ, ਪਰ ਬਾਹਰਲੇ ਦੇਸ਼ਾਂ 'ਚ ਇਹ ਚੀਜ਼ ਨਹੀਂ ਚੱਲਦੀ ਨਾ, ਫੇਕ ਪ੍ਰਮੋਸ਼ਨਸ ਉੱਧਰ ਨਹੀਂ ਚੱਲਦੀਆਂ ਗੀਆਂ। ਪਰ ਤੁਹਾਨੂੰ ਡੰਗਰਾਂ ਨੂੰ ਕੌਣ ਸਮਝਾਵੇ? ਚਾਰ ਪੈਸਿਆਂ ਖਾਤਰ ਤੁਸੀਂ ਤਾਂ ਕੁਛ ਵੀ ਕਰ ਸਕਦੇ ਆ, ਕੁਛ ਵੀ। ਤੇ ਰਹੀ ਗੱਲ ਵੀਜ਼ੇ ਦੀ ਵੀ ਹਾਂ ਤੇਰੇ ਕੋਲ ਵੀਜ਼ਾ ਹੈਗਾ, ਤੂੰ ਕਦੋਂ ਵੀ ਜਾ ਸਕਦੀ ਆ ਆਪਦੀ ਮਰਜ਼ੀ ਨਾਲ। ਵੀਜ਼ੇ ਦੀ ਕੋਈ ਵੈਲਿਊ ਨਹੀਂ ਰਹਿ ਗਈ ਹੁਣ ਤੇਰੇ ਕੋਲ ਜਿਹੜਾ ਹੈਗਾ ਨਾ, ਕੋਈ ਵੈਲਿਊ ਨਹੀਂ ਰਹਿ ਗਈ ਕਿ ਜਦੋਂ ਤੂੰ ਉੱਧਰ ਡਿਪੋਰਟ ਹੋ ਕੇ ਆ ਹੀ ਚੁੱਕੀ ਆ, ਹੁਣ ਤੇਰੇ ਕੋਲ ਵੀਜ਼ਾ ਹੋਵੇ ਨਾ ਹੋਵੇ ਉਹਦੀ ਕੋਈ ਵੈਲਿਊ ਨਹੀਂ ਗੀ।
ਪਰ ਹਾਂ, ਜੇ ਤੂੰ ਇੱਦਾਂ ਕਹਿ ਕੇ ਆਪਦੇ ਮਨ ਨੂੰ ਤਸੱਲੀ ਦੇਣੀ ਆ ਵੀ ਹਾਂ ਤੂੰ ਰਿਪੋਰਟ ਨਹੀਂ ਹੋਈਗੀ, ਤੂੰ ਜਦੋਂ ਮਰਜ਼ੀ ਚਾਹੇ ਉਦੋਂ ਜਾ ਸਕਦੀ ਆ, ਤਾਂ ਤੂੰ ਆਪਦੇ ਮਨ ਨੂੰ ਤਸੱਲੀ ਦੇ।
ਮੈਨੂੰ ਉਹਨਾਂ ਨੇ ਮੁੜ ਕੇ ਹੈਲਪ ਲਈ ਕੁਛ ਰਿਪਲਾਈ ਨਹੀਂ ਕੀਤਾ।
ਹੂੰ
ਐਂਡ ਮੈਨੂੰ ਪਤਾ ਲੱਗਾ ਕਿ ਨਾ ਇਹ ਗੱਲ ਮੇਰੀ ਕਾਲਜ ਨੇ ਚੱਕੀ, ਨਾ ਇਹ ਐਮਬੈਸੀ ਵੱਲੋਂ ਚੱਕ ਹੋਈ ਹੈ, ਇਹ ਸਿਰਫ ਆਪਣੀ ਪੰਜਾਬੀ ਕਮਿਊਨਿਟੀ ਦੇ ਬੱਚੇ ਸੀਗੇ ਜਿਨ੍ਹਾਂ ਨੇ ਇਸ ਚੀਜ਼ ਦੀ ਕੰਪਲੇਂਟ ਪਾਈ ਐਂਡ ਦੋ ਹਜ਼ਾਰ ਤੋਂ ਪਲੱਸ ਕੰਪਲੇਂਟ ਸੀਗੀਆਂ।
ਹੂੰ
ਓਹੋ।
ਐਂਡ ਮੈਨੂੰ ਕਿੰਨਾ ਫਾਈਨ ਪਿਆ ਉਹ ਮੈਨੂੰ ਹੀ ਪਤਾ ਹੈ, ਤੇ ਮੈਂ ਉੱਥੇ ਕੰਮ ਕਰਕੇ ਕਮਾ ਕੇ ਦੇ ਕੇ ਆਈ ਹਾਂ।
ਉਹ ਕਹਿੰਦੇ ਹੁੰਦੇ ਆ ਨਾ, ਮਾੜੇ ਕੰਮ ਦਾ ਨਤੀਜਾ ਮਾੜਾ ਹੀ ਹੁੰਦਾ, ਤੇ ਗਲਤ ਪ੍ਰਮੋਸ਼ਨ ਕਰਨ ਚੱਲੀ ਸੀ ਤੂੰ, ਉਹਦਾ ਨਤੀਜਾ ਗਲਤ ਹੀ ਨਿਕਲੂਗਾ। ਹੁਣ ਉਹਦਾ ਜਿਹੜਾ ਫਾਈਨ ਆ ਤੈਨੂੰ ਪਿਆ, ਜੁਰਮਾਨਾ ਉਹਦਾ ਤੈਨੂੰ ਪਿਆ, ਤੇ ਤੂੰ ਹੀ ਭਰੇਂਗੀ ਉੱਥੇ ਕੰਮ ਕਰਕੇ। ਹੁਣ ਪੰਜਾਬ 'ਚ ਇੱਧਰੋਂ ਇਕੱਠਾ ਕਰਕੇ ਦੇ ਕੇ ਜਾਏਂਗੀ, ਲੋਕਾਂ ਕੋਲੋਂ ਇਕੱਠੇ ਕਰੇਂਗੀ? ਤੈਨੂੰ ਜੁਰਮਾਨਾ ਪਿਆ ਤੇ ਤੂੰ ਹੀ ਭਰੇਂਗੀ। ਤੂੰ ਗਲਤ ਪ੍ਰਮੋਸ਼ਨ ਨਾ ਕਰਦੀ। ਆਖੇ ਪੰਜਾਬੀ ਜਿਹੜੇ ਸਟੂਡੈਂਟਸ ਆ ਹੈਂ, ਉਹਨਾਂ ਨੇ ਕੰਪਲੇਂਟ ਕੀਤੀ ਸੀ, ਦੋ ਹਜ਼ਾਰ ਤੋਂ ਪਲੱਸ ਸੀਗੀ। ਉੱਧਰ ਜੇ ਇੱਕ ਪੰਜਾਬੀ ਬੰਦਾ ਨਾ ਗਲਤੀ ਕਰੂਗਾ ਤਾਂ ਸਾਰੇ ਪੰਜਾਬੀ ਬਦਨਾਮ ਹੋਣਗੇ। ਜਿਵੇਂ ਹੁਣ ਇੱਧਰ ਪ੍ਰਵਾਸੀ ਨੇ ਗਲਤੀ ਕੀਤੀ ਸੀਗੀ, ਇਹ ਨਹੀਂ ਗਾ ਵੀ ਸਾਰੇ ਪ੍ਰਵਾਸੀ ਇੱਕੋ ਜਿਹੇ ਆ। ਪੰਜਾਹ ਪਰਸੈਂਟ ਪ੍ਰਵਾਸੀ ਚੰਗੇ ਵੀ ਆ ਤੇ ਪੰਜਾਹ ਪਰਸੈਂਟ ਮਾੜੇ ਵੀ ਆ, ਠੀਕ ਆ, ਇੱਕੋ ਜਿਹੇ ਆ। ਪਰ ਇਹ ਜਿਹੜੇ ਦੋ ਚਾਰ ਗੰਦੇ ਹੈਗੇ ਆ, ਮਾੜੇ ਹੈਗੇ ਆ ਪ੍ਰਵਾਸੀ, ਉਹਨਾਂ ਕਰਕੇ ਸਾਰੇ ਪ੍ਰਵਾਸੀ ਮਾੜੇ ਹੋ ਗਏ, ਸਾਰਿਆਂ ਨੂੰ ਪੰਜਾਬ ਚੋਂ ਕੱਢਿਆ। ਵੀ ਜੇ ਜਿਵੇਂ ਆਪਾਂ ਕਹਿ ਦਿੰਦੇ ਹਾਂ, ਚੰਗੇ ਸੇਬਾਂ 'ਚ ਇੱਕ ਸੇਬ ਮਾੜਾ ਰੱਖ ਦਾਂਗੇ ਨਾ, ਉਹਦੇ ਨਾਲ ਸਾਰੇ ਸੇਬ ਖਰਾਬ ਹੋ ਜਾਣਗੇ। ਤੇ ਜੇ ਤੂੰ ਇੱਕ ਕਰਤੂਤ ਕੀਤੀ ਆ ਤੇ ਪੰਜਾਬੀ ਉੱਠ ਕੇ ਨਾ ਖੜੇ ਹੁੰਦੇ ਤਾਂ ਫਿਰ ਸਾਰੇ ਪੰਜਾਬੀਆਂ ਨੇ ਬਦਨਾਮ ਹੋਣਾ ਸੀਗਾ, ਵੀਜ਼ੇ ਬੰਦ ਹੋ ਜਾਣੇ ਸੀਗੇ।
ਮੈਨੂੰ ਲੱਗਦਾ ਕਿ ਤੁਹਾਡੇ ਉਹ ਸੰਸਕਾਰ ਹੈ, ਤੁਹਾਡੇ ਬੋਲੀ ਚੋਂ ਤੁਹਾਡੇ ਸੰਸਕਾਰ ਨਜ਼ਰ ਆਉਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਤੁਸੀਂ ਜੋ ਵੀ ਬੋਲਦੇ ਹੋ, ਤੁਸੀਂ ਇਹ ਸੋਚ ਕੇ ਬੋਲੋ ਕਿ ਸਾਡੇ ਪੇਰੈਂਟਸ ਨੇ ਸਾਨੂੰ ਆਹ ਸਿਖਾਇਆ ਤੇ ਆਪਾਂ ਇੱਥੇ ਆ ਕੇ ਆਹ ਬੋਲਣ ਲੱਗੇ ਹਾਂ। ਇਸ ਲਈ ਮੈਨੂੰ ਉਹ ਚੀਜ਼ ਹੁਣ ਫਰਕ ਨਹੀਂ ਪੈਂਦਾ ਕਿ ਲੋਕੀ ਕੀ ਬੋਲਦੇ ਆ।
ਹੂੰ।
ਮੈਂ ਸੋਚਦੀ ਹਾਂ ਫਿਰ ਕੀ ਹੋਇਆ, ਉਹਨਾਂ ਦੇ ਘਰ ਦਾ ਮਾਹੌਲ ਇੱਦਾਂ ਦਾ ਹੀ ਹੋਊਗਾ <laughs> ਜੋ ਉਹਨਾਂ ਨੇ ਬੋਲਤਾ।
ਪਰ ਪਹਿਲਾਂ
that means ਤੁਹਾਡੇ ਘਰ ਦਾ ਮਾਹੌਲ ਵੀ ਇੱਦਾਂ ਦਾ ਹੀ ਆ। ਤੁਹਾਡੇ ਘਰ 'ਚ, ਤੁਹਾਡੀ ਫੈਮਿਲੀ 'ਚ ਸ਼ੁਰੂ ਤੋਂ ਹੀ ਇਹ ਕੰਜਰਖਾਨਾ ਚੱਲਦਾ ਆ ਰਿਹਾ, ਇਸ ਕਰਕੇ ਤੁਸੀਂ ਇਹ ਕੰਜਰਖਾਨਾ ਕਰੀ ਜਾਂਦੇ ਆ। ਤੇ ਜੇ ਤੁਹਾਨੂੰ ਕਿਸੇ ਨੇ ਨੈਗੇਟਿਵ ਕਮੈਂਟ ਕਰਤਾ, ਤੁਹਾਨੂੰ ਗਲਤ ਬੋਲਤਾ, ਫਿਰ ਤੁਹਾਨੂੰ ਹੋ ਗਿਆ ਵੀ ਅਸੀਂ ਤਾਂ ਸਹੀ ਆ, ਪਰ ਜਿਨ੍ਹਾਂ ਨੇ ਕਮੈਂਟ ਕੀਤਾ ਉਹਨਾਂ ਦੀ ਫੈਮਿਲੀ ਇੱਦਾਂ ਦੀ ਆ, ਉਹਨਾਂ ਦਾ ਖਾਨਦਾਨ ਹੀ ਇੱਦਾਂ ਦਾ। ਪਰ ਆਪਦੀਆਂ ਕਰਤੂਤਾਂ ਵੱਲ ਨਾ ਦੇਖਿਓ, ਆਪਦੀ ਮੰਜੀ ਥੱਲੇ ਸੋਟੀ ਮਾਰ ਕੇ ਨਾ ਵੇਖਿਓ ਵੀ ਅਸੀਂ ਕੀ ਕੁਛ ਕੀਤਾ ਵਾ। ਅਸੀਂ ਇੱਥੇ ਵਧੀਆ ਕੰਟੈਂਟ ਪਾਈ ਜਾਂਦੇ ਹਾਂ ਕਿ ਘਟੀਆ ਕੰਟੈਂਟ ਪਾਈ ਜਾਂਦੇ ਹਾਂ। ਆਪਦੇ ਵੱਲ ਨਾ ਧਿਆਨ ਦਿਓ, ਗਾਂਹ ਕਮੈਂਟ ਕਰਨ ਵਾਲੀ ਦੀ ਫੈਮਿਲੀ ਤੇ ਚੱਲ ਜਾਓ ਵੀ ਹਾਂ ਉਹਨਾਂ ਦੀ ਫੈਮਿਲੀ ਇੱਦਾਂ ਦੀ ਆ। ਤੇ ਜੇ ਭਾਈ ਤੁਹਾਨੂੰ ਇੰਨਾ ਹੀ ਉਹ ਲੱਗਦਾ ਗਾ ਵੀ ਹਾਂ ਸਾਨੂੰ ਨੈਗੇਟਿਵ ਕਮੈਂਟ ਆਉਂਦੇ, ਤੇ ਸੋਸ਼ਲ ਮੀਡੀਆ ਬੰਦ ਕਰਕੇ ਪਰਾਂ ਮਾਰੋ, ਕਿਉਂ ਇਹ ਤੇ ਵੀਡੀਓ ਪਾਉਂਦੇ ਆ ਫਿਰ ਤੁਸੀਂ? ਇੱਕ ਪਾਸੇ ਤੁਸੀਂ ਵੀਡੀਓਜ਼ ਵੀ ਪਾਉਣੀਆਂ, ਪੈਸੇ ਵੀ ਬਣਾਉਣੇ ਆ, ਦੂਜੇ ਪਾਸੇ ਸਾਨੂੰ ਕੋਈ ਮਾੜਾ ਵੀ ਨਾ ਬੋਲੇ, ਨੈਗੇਟਿਵ ਕਮੈਂਟ ਨਾ ਆਵੇ ਸਾਨੂੰ। ਜਿੰਨੇ ਵੀ ਕਮੈਂਟ ਆਉਣ ਸਾਰੇ ਚੰਗੇ ਹੀ ਆਉਣ, ਸਾਰੇ ਸਾਨੂੰ ਐਂ ਕਹਿਣ ਵੀ ਹਾਂ ਅਸੀਂ ਤਾਂ ਤੁਹਾਨੂੰ ਪਸੰਦ ਕਰਦੇ ਹਾਂ, ਤੁਸੀਂ ਸਾਡੇ ਫੇਵਰੇਟ ਆ, ਤੁਸੀਂ ਵਧੀਆ ਕੰਟੈਂਟ ਬਣਾਉਂਦੇ ਹੋ, ਵਗੈਰਾ ਵਗੈਰਾ ਵਗੈਰਾ।
ਆ ਰਹੇ ਹਾਂ ਜਿਹਦੇ ਕੋਲੇ ਕੁਝ ਹੈ ਜਿਹੜਾ ਕਿਸੇ ਨੂੰ ਮੋਟੀਵੇਟ ਕਰ ਸਕਦਾ।
ਬਿਲਕੁਲ।
ਹੁਣ ਆਪਾਂ ਮੇਨ ਸਵਾਲ ਤੇ ਆ ਜਾਂਦੇ, ਤੁਹਾਨੂੰ ਮੈਂ ਬੁਲਾਇਆ ਹੀ ਕਿਉਂ ਆ? ਮੇਰੇ ਖਿਆਲ ਮੈਨੂੰ ਪਤਾ ਨਹੀਂ ਪੁੱਛਣਾ ਚਾਹੀਦਾ ਜਾਂ ਨਹੀਂ ਪੁੱਛਣਾ ਚਾਹੀਦਾ।
ਹਾਂਜੀ। ਨਹੀਂ ਨਹੀਂ, ਤੁਸੀਂ ਪੁੱਛ ਲਓ।
ਤੁਹਾਡਾ ਡਿਵੋਰਸ ਦਾ ਕਾਰਨ ਕੀ ਸੀ?
ਮੇਰਾ ਵੀ ਤੇ ਮੈਨੂੰ।
ਇਹਨੂੰ ਇਹ ਸਵਾਲ ਪੁੱਛੀ ਜਾਂਦੇ ਆ, ਇਹ ਕਿਹੜਾ ਤੁਹਾਨੂੰ ਸੱਚ ਦੱਸ ਦੂਗੀ ਵੀ ਹਾਂ ਇੱਥੇ ਗਲਤੀ ਮੇਰੀ ਸੀਗੀ ਤਾਂ ਤਲਾਕ ਹੋਇਆ। ਇਹਨੇ ਤਾਂ ਝੂਠ ਹੀ ਮਾਰਨੇ ਆ ਵੀ ਹਾਂ ਮੇਰੇ ਨਾਲ ਇਹ ਹੋ ਗਿਆ, ਮੇਰੇ ਨਾਲ ਜੋ ਹੋ ਗਿਆ, ਮੇਰੇ ਨਾਲ ਉਹ ਹੋ ਗਿਆ। ਸੱਚ ਤਾਂ ਇਹ ਦੱਸਣ ਨਹੀਂ ਲੱਗੀਗੀ। ਡਾਈਵੋਰਸ ਵੀ ਇਹਨਾਂ ਦਾ ਵਲੋਗਿੰਗ ਕਰਕੇ ਹੀ ਹੋਇਆ ਸੀਗਾ। ਜਦੋਂ ਖੋਲ੍ਹ ਕੇ ਕੈਮਰਾ ਕਮਰਿਆਂ ਤੱਕ ਵੜ ਜਾਂਦੇ ਵੀ ਇੱਥੇ ਅਸੀਂ ਪੈਂਦੇ, ਅਸੀਂ ਇੱਥੇ ਸੌਂਦੇ, ਅਸੀਂ ਇੱਥੇ ਆਹ ਕਰਦੇ, ਅਸੀਂ ਇੱਥੇ ਜਿਉਂ ਕਰਦੇ, ਫਿਰ ਭਾਈ ਘਰੇ ਲੜਾਈ ਝਗੜੇ ਹੋਣਗੇ। ਵਲੋਗਿੰਗ ਕਰਨੀ ਹੈ ਤੁਸੀਂ ਕਰੋ, ਪਰ ਕਮਰਿਆਂ ਤੱਕ, ਬੈੱਡ ਤੱਕ ਕਾਹਤੋਂ ਫੋਨ ਲੈ ਕੇ ਜਾਂਦੇ ਤੁਸੀਂ? ਕੈਮਰਾ ਖੋਲ੍ਹ ਕੇ ਲੈ ਕੇ ਆਉਂਦੇ, ਉੱਥੇ ਤੱਕ ਲਿਜਾਣ ਦਾ ਕੀ ਮਤਲਬ ਹੋਇਆ? ਚੱਲ ਕੁਛ ਹੈਗੇ ਜਿਹੜੇ ਬੈੱਡ ਤੱਕ ਲੈ ਜਾਂਦੇ ਆ, ਪਰ ਸਾਰੇ ਇੱਕੋ ਜਿਹੇ ਨਹੀਂ ਨਾ ਹੁੰਦੇਗੇ। ਵਲੋਗਿੰਗ ਕਰਕੇ ਤਾਂ ਇਹਦਾ ਤਲਾਕ ਹੋਇਆਗਾ, ਪਰ ਇਹ ਆਪਦੇ ਮੂੰਹੋਂ ਸੱਚਾਈ ਥੋੜ੍ਹਾ ਦੱਸੂਗੀ ਵੀ ਹਾਂ ਮੈਂ ਐਂ ਕਰਦੀ ਸੀ ਤੇ ਤਾਂ ਕਰਕੇ ਤਲਾਕ ਹੋਇਆ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।